Oberoi ਨਾਲ ਮਤਲਬ ਕਿ ਕਾਫੀ ਸੰਪਰਕ ਆ। ਅਸੀਂ ਫੋਨ ਤੇ ਹੀ ਗੱਲ ਕੀਤੀ, ਅਸੀਂ ਗਏ ਵੀ ਨਹੀਂ ਉਹਨਾਂ ਕੋਲ, ਅੱਜ ਤੱਕ ਅਸੀਂ ਸ਼ਕਲ ਵੀ ਨਹੀਂ ਉਹਨਾਂ ਦੀ ਦੇਖੀ, ਪਰ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਆ, ਲੈ ਕੇ ਆਏ ਨੇ ਸਾਨੂੰ ਵਾਪਸ, ਸਾਡੀ ਭੈਣ ਨੂੰ ਲੈ ਕੇ ਆਏ ਨੇ। ਇੱਕ ਵਿਧਵਾ ਔਰਤ ਸੀ, ਅਸੀਂ ਉਹਦੀ ਨਾ ਉਮੀਦੀ ਵਿੱਚ ਗਲ ਪਾ ਦਿੱਤੀ ਸੀ। ਅਸੀਂ ਆਖਿਆ ਇਹਦੀ ਮਦਦ ਹੁਣ ਕਿਹਨੇ ਕਰਨੀ ਆ, ਮਗਰ ਇਹਦੇ ਮਗਰ ਕੌਣ ਆ? ਬਿਲਕੁਲ ਉਹਦੇ ਕੋਲ ਪੈਸਾ ਵੀ ਨਹੀਂ ਸੀ, ਭੁੱਖੀ ਰਹਿੰਦੀ ਸੀ ਉੱਥੇ। ਜੇ ਕਿਤੇ ਕੰਮ ਕਰਨ ਇੱਕ ਦੋ ਜਗ੍ਹਾ ਉਹਨਾਂ ਨੇ ਭੇਜਿਆ ਤੇ ਉਹਨਾਂ ਨੇ ਵੀ ਉਹਨੂੰ ਬਿਲਕੁਲ ਕੁਛ ਖਾਣ ਨੂੰ ਨਹੀਂ ਦਿੱਤਾ, ਰੋਟੀ ਨਹੀਂ ਦਿੱਤੀ। ਤੇ ਕਹਿੰਦੀ ਦੀਦੀ ਮੈਂ ਤਾਂ ਭੁੱਖੀ ਮਰ ਜਾਣਾ ਇੱਥੇ, ਤੇ ਹੋ ਸਕਦਾ ਮੈਨੂੰ ਕਿਸੇ ਤਰੀਕੇ ਬੁਲਾ ਲਓ। ਅਸੀਂ ਬੜੀ ਖੁਦਾ ਅਗਾੜੀ ਪ੍ਰਾਰਥਨਾ ਕਰਦੇ ਰਹੇ।
ਅਸੀਂ ਹਾਊਸਕੀਪਿੰਗ ਦੇ ਕੰਮ 'ਚ ਮਤਲਬ ਗਈਆਂ ਸੀ, ਏਜੰਟਾਂ ਦੇ ਥਰੂ ਗਈਆਂ ਸੀ ਤੇ ਉਹਨਾਂ ਨੇ ਸਾਨੂੰ ਉੱਥੇ ਜਾ ਕੇ ਫਸਾ ਦਿੱਤਾ ਤੇ ਅਸੀਂ ਉੱਥੇ ਬਹੁਤ ਭੈਣਾਂ ਤੰਗ ਆ। ਅਸੀਂ DUBAI 'ਚ ਗਏ ਸੀ। ਬਾਅਦ ਵਿੱਚ ਉਸੇ ਏਜੰਟਾਂ ਨੇ ਸਾਡੇ ਨੰਬਰ ਬਲਾਕ ਕਰ ਦਿੱਤੇ ਤੇ ਅਸੀਂ ਉਸ ਕੰਪਨੀ 'ਚ ਰਹਿ ਰਹੇ ਸੀ। ਉੱਥੇ ਸਾਨੂੰ ਬਹੁਤ ਤੰਗੀ ਸੀ। ਉਹ ਸਾਨੂੰ ਅਕੋਮੋਡੇਸ਼ਨ 'ਚ ਰੱਖਦੇ ਸੀ। 4 ਮਹੀਨੇ ਅਸੀਂ ਅਕੋਮੋਡੇਸ਼ਨ 'ਚ ਰਹੇ ਤੇ ਉੱਥੇ ਸਾਨੂੰ ਕੰਮ ਨਹੀਂ ਮਿਲਿਆ। ਤੇ ਅਸੀਂ ਉਹਨਾਂ ਨੂੰ ਕਈ ਵਾਰ ਕਹਿੰਦੇ ਸੀ ਸਾਨੂੰ ਕੰਮ ਨਹੀਂ ਮਿਲਦਾ, ਤੁਹਾਡੇ ਕੋਲ ਕੰਮ ਨਹੀਂ ਹੈਗਾ ਤੇ ਸਾਨੂੰ ਵਾਪਸ ਭੇਜ ਦਿਓ, ਲੇਕਿਨ ਉਹ ਇਸ ਗੱਲ ਤੇ ਰਾਜ਼ੀ ਨਹੀਂ ਸੀ। ਉਹ ਕਹਿੰਦੇ ਸੀ ਤੁਹਾਨੂੰ 1.5 ਲੱਖ ਰੁਪਈਆ ਦੇਣਾ ਪੈਣਾ ਹੈ ਤੁਸੀਂ ਇੱਥੋਂ ਵਾਪਸ ਨਿਕਲਣ ਲਈ, ਤੇ ਤੁਹਾਡੇ ਏਜੰਟ ਲੈ ਕੇ ਗਏ ਨੇ ਜਿਹੜੇ ਮੇਰੇ ਕੋਲੋਂ, ਕੰਪਨੀ ਦਾ ਓਨਰ ਕਹਿੰਦਾ ਸੀ ਸਾਨੂੰ ਤੇ ਤੁਸੀਂ 1.5 ਲੱਖ ਰੁਪਈਆ ਦਿਓ ਤੇ ਇੱਥੋਂ ਨਿਕਲ ਸਕਦੇ ਹੋ। ਲੇਕਿਨ ਸਾਡੇ ਕੋਲ, ਅਸੀਂ ਗਰੀਬ ਘਰਾਂ ਦੇ ਪਰਿਵਾਰ ਚੋਂ ਹੈ, ਸਾਡੇ ਕੋਲ ਇੰਨਾ ਪੈਸਾ ਨਹੀਂ ਸੀ ਤੇ ਅਸੀਂ ਨਹੀਂ ਦੇ ਸਕਦੇ ਸੀ। ਫਿਰ ਸਾਨੂੰ ਕਿਸੇ ਨੇ SP oberoi ਦਾ ਨੰਬਰ ਦਿੱਤਾ, ਜਿਨ੍ਹਾਂ ਨਾਲ ਕੰਟੈਕਟ ਕਰੋ, ਲੜਕੀਆਂ ਨੂੰ ਮਤਲਬ ਤੁਹਾਨੂੰ ਇੱਥੋਂ ਕਢਾਉਣਗੇ। ਔਰ ਮੈਂ SP oberoi ਉਹਨਾਂ ਨਾਲ ਕੰਟੈਕਟ ਕੀਤਾ ਆਪਣੇ WhatsApp ਤੇ, ਤੇ ਉਹਨਾਂ ਨੇ ਸਾਡੀ ਮਦਦ ਕੀਤੀ ਔਰ ਉਹਨਾਂ ਨੇ ਸਾਨੂੰ 8 ਲੜਕੀਆਂ ਨੂੰ ਕਢਾਇਆ ਔਰ 3 ਲੜਕੀਆਂ ਉਹਨਾਂ ਨੇ ਦਿੱਲੀ ਤੋਂ ਕਢਾਈਆਂ। ਸਾਡੇ ਫੋਨਾਂ 'ਚ ਸਿੰਮਾਂ ਨਹੀਂ ਸੀ ਹੈਗੀਆਂ ਤੇ ਅਸੀਂ ਇਹਨਾਂ ਦਾ SP oberoi ਉਹਨਾਂ ਦਾ ਵੀ ਨੰਬਰ ਬੜੀ ਮੁਸ਼ਕਲ ਨਾਲ ਲਿਆ ਸੀ ਔਰ ਫਿਰ ਮੈਂ ਹੀ ਇਹਨਾਂ ਨਾਲ ਕੰਟੈਕਟ ਕੀਤਾ ਸੀ ਕਿ ਇਸ ਤਰ੍ਹਾਂ ਅਸੀਂ ਫਸੀਆਂ ਹੋਈਆਂ ਨੇ, ਸਾਡੇ ਕੋਲ ਇੰਨੇ ਪੈਸੇ ਨਹੀਂ ਹੈਗੇ, ਅਸੀਂ ਵਾਪਸ ਆਉਣਾ। ਉੱਥੇ ਕਮ ਸੇ ਕਮ ਇਸ ਟਾਈਮ ਵੀ 200-300 ਲੜਕੀਆਂ ਫਸੀਆਂ ਹੋਈਆਂ ਨੇ ਜਿਹੜੀਆਂ ਕਿ ਘਰ ਵਾਪਸ ਜਾਣਾ ਚਾਹੁੰਦੀਆਂ ਨੇ, ਲੇਕਿਨ ਉਹਨਾਂ ਕੋਲ ਪੈਸੇ ਨਹੀਂ ਹੈ ਜੋ ਕਿ ਏਜੰਟ ਲੈ ਕੇ ਜਾ ਚੁੱਕੇ ਨੇ। ਔਰ ਸਾਨੂੰ ਇਹ ਪਤਾ ਵੀ ਨਹੀਂ ਹੁੰਦਾ ਕਿ ਸਾਡੇ ਏਜੰਟ ਬਾਬੇ ਨੂੰ ਸਾਡੇ ਕੋਲ ਵੇਚ ਕੇ ਸਾਡੇ ਪੈਸੇ ਲੈ ਕੇ ਜਾਂਦੇ ਨੇ।
ਨਹੀਂ ਜਾਣਾ ਚਾਹੀਦਾ। ਮੈਂ ਤੇ ਅਦਰਵਾਈਜ਼ ਇਹੀ ਸਟੈਪ ਲਿਆ ਹੈ ਕਿ ਸਾਨੂੰ ਆਪਣਾ ਮੁਲਕ ਛੱਡ ਕੇ ਨਹੀਂ ਜਾਣਾ, ਚਾਹੇ ਸਾਨੂੰ ਥੋੜ੍ਹੀ ਮਿਲੇ, ਅਸੀਂ ਇੱਥੇ ਬਿਲਕੁਲ ਥੋੜ੍ਹੀ ਖਾ ਕੇ ਗੁਜ਼ਾਰਾ ਕਰਨਾ ਚਾਹੀਦਾ, ਸਾਨੂੰ ਬਾਹਰ ਨਹੀਂ ਜਾਣਾ ਚਾਹੀਦਾ। ਕਿ ਮੈਂ ਤਾਂ ਏਜੰਟ ਨੂੰ ਵਾਪਸ ਬੁਲਾਉਣ ਵਾਸਤੇ ਵੀ ਪੈਸੇ ਦਿੱਤੇ ਸੀ ਕਿ ਮੈਨੂੰ ਵਾਪਸ ਬੁਲਾਇਆ ਜਾਵੇ, ਲੇਕਿਨ ਉਹ ਵੀ ਏਜੰਟ ਮੇਰੇ amritsar ਦੇ ਸ਼ਾਫੀ ਮੈਡਮ, ਉਹ ਵੀ ਖਾ ਗਏ ਪੈਸੇ, ਉਹਨਾਂ ਨੇ ਮੈਨੂੰ ਵਾਪਸ ਨਹੀਂ ਬੁਲਾਇਆ। ਅਸੀਂ SP oberoi ਉਹਨਾਂ ਦੀ ਮਦਦ ਨਾਲ ਅਸੀਂ ਸਾਰੀਆਂ ਲੜਕੀਆਂ ਨਿਕਲੀਆਂ।
ਅੱਜ ਫੇਰ ਇੱਕ ਬੜੀ ਵੱਡਾ ਉਪਰਾਲਾ ਜਿਹੜਾ SP oberoi ਜੀ ਵੱਲੋਂ ਕੀਤਾ ਗਿਆ Sarbat Da Bhala charitable trust ਵੱਲੋਂ ਕਿ DUBAI ਦੇ ਵਿੱਚ, UAE ਦੇ ਵਿੱਚ ਕਾਫੀ ਲੜਕੀਆਂ ਸਾਡੀਆਂ ਜਿਹੜੀਆਂ ਨੇ ਹਿੰਦੁਸਤਾਨ ਦੀਆਂ ਫਸੀਆਂ ਨੇ, ਜਿਹਦੇ ਵਿੱਚ ਵੱਖ-ਵੱਖ ਰਾਜਾਂ ਨਾਲ ਸੰਬੰਧਿਤ ਨੇ। ਲੜਕੀਆਂ ਇਹ ਮੁੱਲ ਵੇਚ ਦਿੰਦੇ ਇੱਥੋਂ ਏਜੰਟ ਲਿਜਾ ਕੇ, ਉਹ ਲੈ ਕੇ ਆਏ ਆ। ਬਹੁਤ ਵੱਡਾ ਉਪਰਾਲਾ ਆ। ਸਭ ਤੋਂ ਵੱਡੀ ਇੱਜ਼ਤ ਹੁੰਦੀ ਹੈ ਸਾਡੇ, ਮੰਨਿਆ ਜਾਂਦਾ ਕਿ ਜਿਹੜੀ ਔਰਤ ਹੋਵੇ ਘਰ ਦੀ, ਉਹਦੀ ਬਹੁਤ ਉਹਦੇ ਵਾਸਤੇ ਸਨਮਾਨ ਹੁੰਦਾ ਸਾਡੇ ਮਨ ਦੇ ਵਿੱਚ। ਤੇ ਸਾਡੀਆਂ ਬੱਚੀਆਂ ਨੂੰ ਬੁਲਾਉਣ ਵਾਸਤੇ ਜਿਹੜਾ ਉਪਰਾਲਾ ਕੀਤਾ ਗਿਆ, ਮੈਂ ਸਮਝਦਾ ਕਿ ਇਹਦੇ ਨਾਲ ਦਾ ਕੋਈ ਕਦਮ ਨਹੀਂ ਹੈਗਾ ਸਾਡੇ ਹਿੰਦੁਸਤਾਨ ਦੀ ਇੱਜ਼ਤ ਹੈ।
DUBAI ਦੇ ਵਿੱਚ ਜਿਹੜੀਆਂ ਲੜਕੀਆਂ ਫਸੀਆਂ ਹੋਈਆਂ ਨੇ ਕਾਫੀ, ਉਹਨਾਂ ਵਿੱਚੋਂ 12 ਲੜਕੀਆਂ ਜਿਹੜੀਆਂ ਛੁਡਾ ਕੇ ਲਿਆਂਦੀਆਂ ਗਈਆਂ ਨੇ, ਜਿਨ੍ਹਾਂ ਦੇ ਜੋ ਜੋ ਖਰਚੇ ਸੀ ਉਹਨਾਂ ਦੇ, ਜਿੱਥੇ ਉਹ ਲੜਕੀਆਂ ਦਿੱਤੀਆਂ ਗਈਆਂ ਸੀ ਅੱਗੇ, ਉਹਨਾਂ ਨੇ ਪੈਸੇ ਖਰਚ ਕੇ ਇਹਨਾਂ ਨੂੰ ਲੀਗਲ ਕੀਤਾ ਸੀ। ਸੋ ਏਜੰਟਾਂ ਨੇ ਉਹ ਪੈਸੇ ਲੈ ਕੇ ਲੜਕੀਆਂ ਉਹਨਾਂ ਦੇ ਹਵਾਲੇ ਕਰ ਦਿੱਤੀਆਂ ਸੀਗੀਆਂ। ਅਸੀਂ ਜਦੋਂ ਮੀਟਿੰਗ ਕੀਤੀ, ਕਿਉਂਕਿ ਮੈਨੂੰ ਜਦੋਂ ਕੰਟੈਕਟ ਕੀਤਾ ਲੜਕੀਆਂ ਨੇ, ਤਾਂ ਉਹੀ ਕਹਿ ਰਹੀਆਂ ਸੀ ਕਿ ਅਸੀਂ ਬਹੁਤ ਦੁਖੀ ਹਾਂ, ਸਾਨੂੰ ਕਮਰੇ 'ਚ ਬੰਦ ਕੀਤਾ ਹੋਇਆ ਤੇ ਸਾਨੂੰ ਛੁਡਾਓ ਕਿਸੇ ਤਰੀਕੇ ਨਾਲ ਵੀ, ਵੀ ਸਾਡੇ ਬੱਚੇ ਰੁਲ ਰਹੇ ਨੇ, ਬੱਚੇ ਰੋ ਰਹੇ ਨੇ ਸਾਡੇ ਉੱਥੇ, ਸਾਡੀਆਂ ਫੈਮਲੀਆਂ ਰੁਲ ਰਹੀਆਂ ਨੇ। ਮੈਂ ਫਿਰ ਉਹਨਾਂ ਨਾਲ ਜਾ ਕੇ ਮੀਟਿੰਗ ਕੀਤੀ। ਉਹਨਾਂ ਨੇ ਜਿੰਨੇ ਪੈਸੇ ਦੱਸੇ ਵੀ ਸਾਡੇ ਆਹ ਖਰਚੇ ਹੋਏ ਹੋਏ ਨੇ ਤੇ ਸਾਡੇ ਖਰਚੇ ਸਾਨੂੰ ਦੇ ਦਿਓ ਤੇ ਤੁਸੀਂ ਉਹਨਾਂ ਦੇ ਪਾਸਪੋਰਟ ਲੈ ਜਾਓ। ਸੋ ਉਹ 12 ਲੜਕੀਆਂ ਜਿਹੜੀਆਂ ਸੀ, ਉਹਨਾਂ ਚੋਂ ਸਾਡੀਆਂ 9 ਲੜਕੀਆਂ punjab ਦੀਆਂ, 2 ਲੜਕੀਆਂ ਕਲਕੱਤੇ ਦੀਆਂ ਨੇ ਤੇ ਇੱਕ ਲੜਕੀ ਬਿਹਾਰ ਦੀ ਸੀਗੀ। ਜਿਹੜੀਆਂ 3 ਲੜਕੀਆਂ ਉਹ ਕੱਲ੍ਹ ਆ ਗਈਆਂ ਸੀਗੀਆਂ। ਬਾਕੀ ਜਿਹੜੀਆਂ 9 ਲੜਕੀਆਂ ਸੀ, ਉਹਨਾਂ 'ਚੋਂ 8 ਲੜਕੀਆਂ ਜਿਹੜੀਆਂ ਅੱਜ ਇੰਡੀਅਨ ਐਕਸਪ੍ਰੈਸ ਜਿਹੜੀ ਆਈ ਹੈ ਉਹਦੇ ਵਿੱਚ, ਜਿਹੜੇ ਏਅਰ india ਐਕਸਪ੍ਰੈਸ ਉਹਦੇ ਵਿੱਚ ਇੱਥੇ ਅੱਜ amritsar ਏਅਰਪੋਰਟ 'ਤੇ ਆ ਚੁੱਕੀਆਂ ਨੇ। ਇੱਕ ਲੜਕੀ ਜਿਹੜੀ ਕੋਈ ਥੋੜ੍ਹੀ ਉਹਦੀ ਤਬੀਅਤ ਠੀਕ ਨਹੀਂ ਸੀ, ਇਸ ਕਰਕੇ ਉਹਨੂੰ ਰੋਕ ਲਿਆ ਗਿਆ ਤੇ ਉਹਦੀ ਵੀ ਟਿਕਟ ਹੋਈ ਹੋਈ ਹੈ, ਹਫ਼ਤੇ 10 ਦਿਨ ਤੱਕ ਉਹ ਵੀ ਲੜਕੀ ਜਿਹੜੀ ਹੈ ਉਹ ਵੀ ਵਾਪਸ ਆਏਗੀ। ਇੱਥੇ ਇੱਕ ਗੱਲ ਮੈਂ ਸਾਰਿਆਂ ਦੇ ਧਿਆਨ 'ਚ ਲਿਆਉਣੀ ਚਾਹੁੰਦਾ, ਜਿਹੜੀ ਕਿ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਪੇਰੈਂਟਸ ਦੀ ਬੜੀ ਵੱਡੀ ਗਲਤੀ ਹੈ ਕਿ ਬਗੈਰ ਸੋਚੇ ਸਮਝਿਆਂ ਤੁਸੀਂ ਏਜੰਟਾਂ ਨੂੰ ਪੈਸੇ ਵੀ ਦਿੰਦੇ ਹੋ, ਕਿਸੇ ਨਾਲ ਸਲਾਹ ਵੀ ਨਹੀਂ ਕਰਦੇ ਔਰ ਇਹੋ ਜਿਹੀ ਜਗ੍ਹਾ 'ਤੇ ਜਾ ਕੇ ਲੜਕੀਆਂ ਫਸਾ ਦਿੰਦੇ ਹੋ। ਦੇਖੋ, ਆਹ ਜਿਹੜੀ ਲੜਕੀਆਂ ਨੇ 24 ਸਾਲ ਤੋਂ ਲੈ ਕੇ ਤੇ 40 ਸਾਲ ਦੀ ਉਮਰ ਦੇ ਵਿੱਚ ਸਾਰੀਆਂ ਨੇ। ਇੱਕ ਦੋ ਲੜਕੀਆਂ ਅਨਮੈਰਿਡ ਨੇ, ਕੋਈ ਵਿਡੋਜ਼ ਹੈਗੀਆਂ, ਕਈਆਂ ਦੇ ਬੱਚੇ ਇੱਥੇ ਰੁਲਦੇ ਪਏ ਨੇ ਔਰ ਉੱਥੋਂ ਨਿਕਲ ਸਕਦੀਆਂ ਨਹੀਂ ਹੈ, ਕਿਉਂਕਿ ਇੰਨਾ ਜਿਹੜਾ ਜ਼ਿਆਦਾ ਪੈਸਾ ਜਿਹੜਾ ਲੱਖਾਂ ਦੀ ਗਿਣਤੀ 'ਚ ਉਹ ਲੜਕੀਆਂ ਦੇ ਹੀ ਨਹੀਂ ਸਕਦੀਆਂ। ਜੇ ਪੈਸਾ ਨਹੀਂ ਦੇਣਗੀਆਂ ਤਾਂ ਉੱਥੇ ਫਸੀਆਂ ਰਹਿਣਗੀਆਂ। ਸੋ ਜਦੋਂ ਵੀ ਤੁਸੀਂ ਕਿਸੇ ਲੜਕੀ ਨੂੰ, ਮੈਂ ਨਹੀਂ ਕਹਿੰਦਾ ਨਾ ਭੇਜੋ, ਜ਼ਰੂਰ ਭੇਜੋ, ਕਿਉਂਕਿ ਇੱਥੇ ਅੱਛੇ ਪੈਸੇ ਮਿਲ ਜਾਂਦੇ ਨੇ, ਲੇਕਿਨ ਇੱਕ ਤਹਿਕੀਕਾਤ ਜ਼ਰੂਰ ਕਰ ਲਓ ਤੁਸੀਂ। ਇੱਕ ਨਾ ਪੂਰਾ ਸਾਡੇ ਸਾਰੇ punjab ਸਾਡੇ ਆਫਿਸ ਹੈਗੇ ਨੇ, ਸਾਡੇ ਕਿਸੇ ਵੀ ਆਫਿਸ ਵਿੱਚ ਤੁਸੀਂ ਸਾਨੂੰ ਸਿਰਫ ਵੀਜ਼ੇ ਦੀ ਕਾਪੀ ਦੇ ਦਿਓ, ਅਪਾਇੰਟਮੈਂਟ ਲੈਟਰ ਦੇ ਦਿਓ, ਉਹ ਅਸੀਂ ਤੁਹਾਨੂੰ ਹਫ਼ਤੇ ਵਿੱਚ ਦੱਸਾਂਗੇ ਕਿ ਤੁਸੀਂ ਆਪਣੀ ਲੜਕੀ ਨੂੰ ਭੇਜੋ ਜਾਂ ਨਾ ਭੇਜੋ ਉੱਥੇ। ਅਗਰ ਅਸੀਂ ਅਪਰੂਵ ਕਰ ਦਿੰਦੇ ਹਾਂ ਕਿ ਲੜਕੀ ਭੇਜ ਦਿਓ, ਅੱਛੀ ਤਨਖਾਹ ਮਿਲ ਰਹੀ ਹੈ, ਤੇ ਕੰਪਨੀ ਠੀਕ ਹੈ ਤੇ ਫਿਰ ਉਹ ਲੜਕੀ ਕਦੀ ਖਰਾਬ ਨਹੀਂ ਹੋਏਗੀ। ਲੇਕਿਨ ਅਗਰ ਤੁਸੀਂ ਬਿਲਕੁਲ ਅੱਖਾਂ ਬੰਦ ਕਰਕੇ ਬੱਚਿਆਂ ਨੂੰ ਭੇਜੋਗੇ ਤੇ ਫਿਰ ਇਹੀ ਹਾਲ ਹੋਣਾ ਜੋ ਉੱਥੇ ਇਸ ਲਈ ਸੈਂਕੜੇ ਲੜਕੀਆਂ ਨੇ ਜਿਹੜੀਆਂ ਫਸੀਆਂ ਹੋਈਆਂ ਨੇ। ਸਾਡੀ ਕੋਸ਼ਿਸ਼ ਪੂਰੀ ਹੈ ਕਿ ਤਕਰੀਬਨ ਸਾਰਾ ਹਿਸਾਬ ਕਿਤਾਬ ਲਾਇਆ ਤੇ 200 ਦੇ ਕਰੀਬ ਇਹੋ ਜਿਹੀ ਲੜਕੀ ਹੈ ਜਿਹੜੀ ਉੱਥੇ ਇਸ ਤਰ੍ਹਾਂ ਫਸੀਆਂ ਹੋਈਆਂ ਨੇ। ਸਾਡੀ ਕੋਸ਼ਿਸ਼ ਐਸੀ ਹੈ ਕਿ 10-10 20-20 ਕਰਕੇ ਸਾਰੀਆਂ ਲੜਕੀਆਂ ਜਿਹੜੀਆਂ ਉਹਨਾਂ ਨੂੰ india ਲੈ ਕੇ ਆਈਏ।